ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ। ਕਾਰਜ ਦੇ ਸਵਾਰ ਸਤਿਗੁਰ ਸਚ ਸਾਖੀਐ। ਸਾਧ ਸੰਗਤ ਹੋਏ ਨਿਰਮਲਾ, ਕਟਿਐ ਜਮ ਕੀ ਫਾਸ। ਸੁਖ ਦਾਤਾ ਭੈ ਭੰਜਨਾ, ਤਿਸ ਆਗੈ ਕਰ ਅਰਦਾਸ। ਮਿਹਰ ਕਰੇ ਜਿਸ ਮਿਹਰਬਾਨ, ਤਾਂ ਕਾਰਜ ਆਵੈ ਰਾਸ। ਪਰਮ ਸਤਿਕਾਰਯੋਗ, ਸਨਮਾਨਯੋਗ ਗੁਰੂ ਸਵਾਰੇ, ਗੁਰੂ ਪਿਆਰੇ, ਖਾਲਸਾ ਸਾਧ ਸੰਗਤ ਜੀਓ, ਵਡਭਾਗੇ ਹਾਂ ਜਿਨ੍ਹਾਂ ਤੇ ਸਤਿਗੁਰਾਂ ਦੀ ਮਿਹਰਾਮਤ, ਕਿਰਪਾ, ਬਖਸ਼ਿਸ਼ ਹੋਈ। ਸਤਿਗੁਰਾਂ ਨੇ ਖੁਸ਼ੀਆਂ ਦੇ ਦਿਹਾੜੇ ਬਖਸ਼ਿਸ਼ ਕੀਤੇ ਹਨ। ਕੋਟਾਨ ਕੋਟ ਸ਼ੁਕਰ ਦਾਤਾ ਜੀ ਦਾ। ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਚਵਰ ਛਤਰ ਤਖਤਾਂ ਦੇ ਮਾਲਕ, ਰਾਜਕ ਰਹਿੰਦ ਰੋਜੀ ਦਹਿੰਦ, ਰਾਜਕ ਰਹੀਮ ਕੇ ਕਰਮੰ ਕਰੀਮ, ਸਾਹਿਬ ਮਾਲਕ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਮਿੱਠੀ ਪਾਵਨ ਨਿਰਮਲ ਗੋਦ ਵਿੱਚ ਬੈਠੇ ਆ ਸੰਗਤ ਜੀ।
ਬਾਜਾਂ ਵਾਲੇ ਪਾਤਸ਼ਾਹ, ਨੀਲੇ ਤੇ ਸ਼ਾਹ ਸਵਾਰ, ਪੰਥ ਦੇ ਵਾਲੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ੀ ਫਤਿਹ ਦੀ ਪਾਈਏ ਸਾਂਝ। ਪਿਆਰ ਸਤਿਕਾਰ ਦੇ ਦੋਵੇਂ ਹੱਥ ਜੋੜ ਕੇ ਪਿਆਰ ਸਤਿਕਾਰ ਦੇ ਨਾਲ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਹ ਸਮਾਗਮ ਖੁਸ਼ੀਆਂ ਦੇ ਸਮਾਗਮ ਦੇ ਵਿੱਚ ਜੁੜਨਾ ਕੀਤਾ ਹੈ। ਸਤਿਗੁਰੂ ਜੀ ਮਹਾਰਾਜ ਕਿਰਪਾ ਕਰਦੇ ਨੇ, ਸਮਝਾਉਂਦੇ ਨੇ, ਗੁਰਮੁਖ ਪਿਆਰਿਓ, ਖੁਸ਼ੀਆਂ ਉਸ ਸਮੇਂ ਮਿਲਦੀਆਂ ਨੇ ਜਦੋਂ ਮਾਲਕ ਜੀ ਖੁਸ਼ ਹੋਇਆ ਕਰਦੇ ਨੇ। ਖੁਸ਼ੀਆਂ ਦੀ ਦਾਤ ਉਸ ਸਮੇਂ ਪ੍ਰਾਪਤ ਹੁੰਦੀ ਹੈ ਜਦੋਂ ਰੱਬ ਵਾਹਿਗੁਰੂ ਪਰਮੇਸ਼ਰ ਸਾਨੂੰ ਚੇਤੇ ਦੇ ਵਿੱਚ ਹੁੰਦਾ ਹੈ। ਤੇ ਆਪਾਂ ਪਾਤਸ਼ਾਹ ਦੀ ਪਾਵਨ ਬਚਨ ਪੜ੍ਹਦੇ ਹਾਂ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਲੱਖਾਂ ਹੀ ਖੁਸ਼ੀਆਂ ਮਿਲ ਸਕਦੀਆਂ ਨੇ, ਪਰ ਕਿਉਂ? ਕਾਰਨ ਪਾਤਸ਼ਾਹ ਕਹਿੰਦੇ ਉਹਦਾ ਕਾਰਨ ਇਹ ਜੇ, ਜੇ ਸਤਿਗੁਰ ਨਜ਼ਰ ਕਰੇ, ਜੇ ਮਾਲਕ ਕਿਰਪਾ ਕਰ ਦੇਵੇ, ਜੇ ਰੱਬ ਜੀ ਕਿਰਪਾ ਕਰ ਦੇਵਣ ਤੇ ਲੱਖਾਂ ਹੀ ਖੁਸ਼ੀਆਂ ਨੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਜਦੋਂ ਖੁਸ਼ੀਆਂ ਸਾਡੀ ਝੋਲੀ ਵਿੱਚ ਪੈ ਜਾਵਣ ਤੇ ਮਾਲਕ ਨਾ ਵਿਸਰੇ। ਪਾਤਸ਼ਾਹ ਜੀ ਕਹਿੰਦੇ ਫਿਰ ਲੱਖਾਂ ਖੁਸ਼ੀਆਂ ਮਿਲਣ ਦਾ ਵੀ ਕਾਰਨ ਮਾਲਕ ਹੈ, ਕਿਉਂਕਿ ਜਦੋਂ ਖੁਸ਼ੀਆਂ ਮਿਲ ਗਈਆਂ ਤੇ ਇਹ ਨਾ ਹੋ ਜਾਵੇ ਕਿ ਦਾਤ ਪਿਆਰੀ ਵਿਸਰਿਆ ਦਾਤਾਰਾ, ਇਹ ਨਾ ਹੋਵੇ। ਪਾਤਸ਼ਾਹ ਸਾਨੂੰ ਕਹਿੰਦੇ ਨੇ, ਭਾਈ ਗੁਰਮੁਖ ਪਿਆਰਿਓ, ਜਦੋਂ ਮਾਲਕ ਕੁਝ ਦਾਤ ਬਖਸ਼ਦਾ ਹੈ ਤੇ ਸ਼ੁਕਰਾਨਾ ਕਰਿਆ ਕਰ। ਸਿੱਖ ਦੀ ਜ਼ਿੰਦਗੀ ਵਿੱਚ ਦੋ ਅਹਿਮ ਵਿਚਾਰਾਂ ਹੋਣੀਆਂ ਜ਼ਰੂਰੀ ਨੇ, ਅੱਤ ਦੀਆਂ ਜ਼ਰੂਰੀ। ਜਿਵੇਂ ਕੋਈ ਕਹਿੰਦਾ ਨਾ ਜੀ, ਪ੍ਰਸ਼ਾਦਾ ਛਕਣਾ ਤੇ ਪ੍ਰਸ਼ਾਦਾ ਜ਼ਰੂਰੀ ਹੈ, ਕਿਉਂ? ਕਹਿੰਦਾ ਜੀ ਮੇਰੀ ਜ਼ਿੰਦਗੀ ਇਸ ਪ੍ਰਸਾਦੇ ਦੇ ਸਿਰ ਤੇ ਟਿਕੀ ਹੋਈ ਹੈ, ਸਰੀਰ ਇਸ ਪ੍ਰਸਾਦੇ ਦੇ ਨਾਲ ਹੈ। ਕਹਿੰਦੇ ਜੀ ਗਲਾ ਇਸ ਦਾ, ਕਹਿੰਦੇ ਇਹਦਾ ਸੰਬੰਧ ਹੈ ਪਾਣੀ ਦੇ ਨਾਲ। ਜਦੋਂ ਪਾਣੀ ਕਹਿੰਦੇ ਨਾ ਪੀਏ ਤੇ ਕਹਿੰਦੇ ਘੜੀ, ਦੋ ਘੜੀ, ਤਿੰਨ ਘੜੀ, ਕਹਿੰਦੇ ਥੋੜ੍ਹਾ ਚਿਰ ਪਾਣੀ ਨੂੰ ਛੱਡ ਦਈਏ ਸੰਗਤ ਜੀ, ਤੇ ਪਾਣੀ ਦੇ ਬਾਅਦ ਗਲਾ ਸੁੱਕਣਾ ਸ਼ੁਰੂ ਹੋ ਜਾਂਦਾ ਹੈ।
ਇਸੇ ਤਰ੍ਹਾਂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਜੇ ਖੁਸ਼ੀਆਂ ਨੇ, ਖੁਸ਼ੀਆਂ ਦਾ ਕਾਰਨ ਹੈ ਰੱਬ ਵਾਹਿਗੁਰੂ ਪਰਮੇਸ਼ਰ ਜੀਓ। ਤੇ ਜਿਸ ਦਿਨ ਰੱਬ ਸਾਡੇ ਤੇ ਖੁਸ਼ ਹੋ ਜਾਂਦਾ ਨਾ, ਸਾਰੀਆਂ ਖੁਸ਼ੀਆਂ ਦੀ ਦਾਤਾ ਬਖਸ਼ ਦਿੰਦਾ ਹੈ। ਸੋ ਆਓ, ਇਹਨਾਂ ਖੁਸ਼ੀਆਂ ਦੇ ਵਿੱਚ ਕਿੱਦਾਂ ਸਤਿਗੁਰੂ ਨੇ ਸਾਡੇ ਇਤਿਹਾਸ ਦੇ ਵਿੱਚ ਕਿੱਦਾਂ ਸਿੱਖੀਆਂ ਬਖਸ਼ੀਆਂ ਨੇ, ਕਿੱਦਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾਤਾਰ ਪਿਤਾ ਜੀ ਨੇ ਸਾਨੂੰ ਇਹ ਰਹਿਮਤਾਂ, ਕਿਰਪਾ ਦਾ ਮੀਂਹ ਬਰਸਾਉਂਦਿਆਂ ਖੁਸ਼ੀਆਂ ਦੇ ਦਿਹਾੜੇ ਵਿੱਚ ਬਿਠਾਇਆ। ਖੁਸ਼ੀਆਂ ਦੇ ਸਮੇਂ ਚਾਰ ਲਾਵਾਂ ਦਾ ਪਾਠ ਹੁੰਦਾ ਹੈ। ਆਨੰਦ ਕਾਰਜ ਜਿਹਨੂੰ ਕਹਿੰਦੇ ਆ, ਆਨੰਦ। ਸੰਸਾਰ ਬੜਾ ਬਿਲਲਾ ਰਿਹਾ ਹੈ, ਬੜਾ ਉੱਚੀ ਉੱਚੀ ਇਸ ਗੱਲ ਦਾ ਰੌਲਾ ਪਿਆ ਆ ਰਿਹਾ ਹੈ ਕਿ ਆਨੰਦ ਆ ਗਿਆ ਜੀ, ਕਿਸੇ ਕਾਰਨ ਕਰਕੇ ਆਨੰਦ ਆ ਗਿਆ, ਆਹ ਕੰਮ ਕਰਕੇ ਆਨੰਦ ਆ ਗਿਆ। ਪਾਤਸ਼ਾਹ ਕਹਿੰਦੇ ਆਨੰਦ ਇੱਕ ਉਹ ਅਵਸਥਾ ਹੈ ਜਿੱਥੇ ਜਾ ਕੇ ਇੱਕ ਵਾਰ ਖੁਸ਼ੀ ਪ੍ਰਾਪਤ ਹੋਈ, ਮੁੜ ਕੇ ਜਾਂਦੀ ਨਹੀਂ ਹੈ। ਫਿਰ ਇੱਦਾਂ ਦੀ ਖੁਸ਼ੀ ਕਿੱਥੋਂ ਮਿਲਦੀ ਹੈ? ਮਾਲਕ ਜੀ ਕਹਿੰਦੇ ਉਹ ਖੁਸ਼ੀ ਹੈ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਗੁਰੂ ਦੇ ਕੋਲੋਂ ਮਿਲਦੀ ਹੈ ਉਹ ਖੁਸ਼ੀ। ਜਦੋਂ ਸਤਿਗੁਰੂ ਮਹਾਰਾਜ ਚਾਰ ਲਾਵਾਂ ਦਾ ਪਾਠ ਕਰਵਾਉਂਦੇ ਆਪਾਂ, ਜਿਹਦੀ ਕਰਕੇ ਵਿਆਹ ਦਾ ਕਾਰਜ ਜਿਹੜਾ ਸੰਪੂਰਨ ਹੁੰਦਾ ਹੈ। ਆਪਾਂ ਨੇ ਸ਼ਬਦ ਪੜ੍ਹਿਆ, ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ। ਜਦੋਂ ਕਿਸੇ ਕਾਰਜ ਨੂੰ ਆਰੰਭਤਾ ਦੇਣੀ ਹੈ, ਜਦੋਂ ਕਿਸੇ ਕਾਰਜ ਦੀ ਆਰੰਭਤਾ ਕਰਨੀ ਹੈ, ਉਹ ਆਰੰਭਤਾ ਨੂੰ ਜਦੋਂ ਕਰਨਾ ਤੇ ਕੰਮ ਕਰਨ ਲੱਗਿਆ, ਕਹਿੰਦੇ ਕਿਸੇ ਇਸ਼ਟ ਦੇ ਅੱਗੇ, ਕਿਸੇ ਆਪਣੇ ਦੇਵੀ ਦੇਵਤੇ ਦੇ ਅੱਗੇ, ਕਿਸੇ ਰੱਬ ਦੇ ਅੱਗੇ ਕਦੇ ਅਰਜ਼ ਕੀਤੀ ਜਾਂਦੀ ਹੈ, ਮਾਲਕ ਜੀ ਕਿਰਪਾ ਕਰਿਓ, ਮੈਂ ਜਿਹੜਾ ਕਾਰਜ ਤੁਹਾਡੀ ਕਿਰਪਾ ਦੇ ਨਾਲ ਆਰੰਭ ਕੀਤਾ, ਨਿਰਵਿਘਨਤਾ ਸਹਿਤ ਸੰਪੂਰਨ ਹੋ ਜਾਏ। ਕੀਤਾ ਲੋੜੀਐ ਕੰਮ ਸੋ ਹਰਿ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸਤ ਸਾਖੀਐ। ਸਾਖੀ ਦਾ ਭਾਵ ਹੈ ਗੁਰੂ ਜੀ ਗਵਾਹੀ ਭਰਦੇ ਨੇ ਵੀ ਭਾਈ ਮੈਂ ਤੇਰੇ ਕਾਰਜ ਵਿੱਚ ਆ ਕੇ ਆਪ ਤੇਰਾ ਕਾਰਜ ਸਫਲ ਕਰਾਂਗਾ। ਆਵੋ ਸੱਜਣਾ ਹਉ ਦਰਸ਼ਨ, ਹਉ ਦੇਖਾਂ ਦਰਸ਼ਨ ਤੇਰਾ ਰਾਮ। ਉਹ ਵਾਹਿਗੁਰੂ ਜੀ ਕਿਰਪਾ ਕਰ, ਮਾਲਕ ਜੀ ਉਹ ਕਿਰਪਾ ਕਰੋ, ਮੇਰੇ ਕਾਰਜ ਵਿੱਚ ਆ ਕੇ ਮੈਨੂੰ ਦਰਸ਼ਨ ਦੀਦਾਰੇ ਦਿਓ। ਜਿਵੇਂ ਆਪਾਂ ਕਿਸੇ ਨੂੰ ਕਾਰਡ ਆਦਿਕ ਦੇ ਕੇ ਆਉਂਦੇ ਨਾ ਖੁਸ਼ੀ ਦੇ ਸਮਾਗਮ ਦਾ, ਵੀ ਭਾਈ ਸਾਡੇ ਗ੍ਰਹਿ ਦੇ ਵਿੱਚ ਤੁਸੀਂ ਆ ਕੇ ਸਾਨੂੰ ਦਰਸ਼ਨ ਦੀਦਾਰੇ ਦਿਓ। ਤੇ ਮਾਲਕ ਜੀ ਵੀ ਕਹਿੰਦੇ ਨੇ, ਮਾਲਕਾ ਅਕਾਲ ਪੁਰਖ ਵਾਹਿਗੁਰੂ, ਮੇਰੇ ਘਰ ਦੇ ਵਿੱਚ ਆ, ਤੇਰੀ ਰਹਿਮਤ ਦੇ ਨਾਲ ਖੁਸ਼ੀਆਂ ਦਾ ਦਿਹਾੜਾ ਸ਼ੁਰੂ ਹੋ ਰਿਹਾ ਹੈ, ਕਿਰਪਾ ਕਰਿਓ, ਕਾਰਜ ਵਿੱਚ ਵਰਤ ਕਰ ਆਪ ਸਹਾਇਕ ਬਣਿਓ।
ਲਾਵਾਂ, ਲਾਵਾਂ ਦਾ ਭਾਵ ਹੁੰਦਾ, ਲਾਮ ਜਿਹੜਾ ਸ਼ਬਦ ਹੈ ਪਰਕਰਮਾ ਕਰਨੀ। ਲਾਮ ਦਾ ਭਾਵ ਹੁੰਦਾ ਕਿ ਪੰਜਾਬੀ ਦੇ ਵਿੱਚ ਅਰਥ ਹੈ ਜਿਹੜਾ ਲਾਮ ਦਾ, ਪਰਕਰਮਾ ਕਰਨੀ। ਲਾਮ ਦਾ ਅਰਥ ਹੁੰਦਾ ਦੂਸਰਾ ਕਿ ਰੱਸੀ, ਤੇ ਸੰਸਕ੍ਰਿਤ ਭਾਸ਼ਾ ਦੇ ਵਿੱਚ ਇਸ ਲਾਮ ਦਾ ਅਰਥ ਬਣਦਾ ਹੈ ਜੁਦਾ ਹੋ ਜਾਣਾ, ਕੱਟੇ ਜਾਣਾ। ਹੁਣ ਇਹਦਾ ਕਿਵੇਂ ਹੈ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਅਸੀਂ ਗੇੜੇ ਦਿੰਦੇ ਹਾਂ, ਚਾਰ ਗੇੜੇ, ਉਹਨਾਂ ਨੂੰ ਪਰਕਰਮਾ ਕਹਿੰਦੇ ਆ ਨਾ, ਉਹ ਰੱਸੀ ਦੇ ਵਾਂਗ ਕਹਿੰਦੇ ਜਿਵੇਂ ਰੱਸੀ ਦੇ ਨਾਲ ਵਾਰ-ਵਾਰ ਕਹਿੰਦੇ ਚਾਰੇ ਪਾਸੇ ਤੋਂ ਲਪੇਟਾ ਪਾਇਆ ਜਾਂਦਾ ਹੈ ਕਿ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤੁਸੀਂ ਸਾਡੇ ਮੁੱਖ ਹੋ, ਤੁਹਾਡੇ ਬਿਨਾਂ ਸਾਡਾ ਕੋਈ ਕਾਰਜ ਸੰਪੂਰਨ ਨਹੀਂ, ਤੁਹਾਡੀ ਕਿਰਪਾ ਦੇ ਨਾਲ ਕਾਰਜ ਆਰੰਭਿਆ ਹੈ। ਹਰ ਪਹਿਲੜੀ ਲਾਮ ਪਰਵਿਰਤੀ, ਮਹਾਰਾਜ ਮੇਰੇ ਕਰਮਾਂ ਦਾ ਸੁਧਾਰ ਕਰ ਦਿਓ, ਮੈਂ ਤੇਰੇ ਅੱਗੇ ਅਰਜ਼ ਕਰਦਾ, ਮੈਂ ਅਰਜ਼ੋਈ ਪੈ ਕਰਦੇ ਆ। ਪਹਿਲੀ ਲਾਮ ਦਾ ਅਰਥ ਬਣ ਗਿਆ, ਪਾਤਸ਼ਾਹ ਜੀ ਤੇਰੇ ਅੱਗੇ ਅਰਜ਼ੋਈ ਪੈ ਕਰਦਾ। ਦੂਜਾ ਅਰਥ ਲਾਮ ਦਾ ਜਦੋਂ ਅਸੀਂ ਕਰਦੇ ਹਾਂ ਤੇ ਜਿਸ ਸਮੇਂ ਲਾਮ ਦਾ, ਹੁਣ ਕਈ ਵਾਰ ਮਨ 'ਚ ਆਉਂਦਾ ਵੀ ਇਹ ਸੰਸਕ੍ਰਿਤ ਭਾਸ਼ਾ ਦਾ ਅਰਥ ਜਿਹੜਾ ਇਹ ਗਲਤ ਜਾਂ ਨਹੀਂ ਬਣ ਗਿਆ, ਮਨ ਵਿੱਚ ਆਉਂਦੀ ਹੈ ਵੀ ਕੱਟਣਾ, ਟੁੱਟਣਾ, ਇਹ ਵਿਆਹ ਦੇ ਸ਼ਬਦਾਂ ਵਿੱਚ ਇੱਦਾਂ ਦੇ ਸ਼ਬਦ ਕਿਉਂ ਵਰਤੇ ਜਾ ਰਹੇ ਨੇ? ਇਹ ਲਾਮ ਦਾ ਅਰਥ ਹੈ ਭਾਵ ਕਿ ਜਿਸ ਸਮੇਂ ਅਸੀਂ ਆਪਣੀ ਲੜਕੀ ਦਾ, ਆਪਣੀ ਧੀ ਦਾ ਰਿਸ਼ਤਾ ਕਿਸੇ ਦੂਸਰੇ ਘਰ ਦੇ ਵਿੱਚ ਕਰਦੇ ਹਾਂ ਨਾ ਜਦੋਂ, ਤੇ ਜਿਸ ਦਿਨ ਸਾਡੀ ਧੀ ਦੀਆਂ ਲਾਵਾਂ ਪਏ ਹੁੰਦੀਆਂ ਨੇ, ਜਿਸ ਦਿਨ ਸਾਡੀ ਧੀ ਨੇ ਸਾਡੇ ਕੋਲੋਂ ਜੁਦਾ ਹੋ ਕੇ ਜਾਣਾ, ਉਹ ਪਾਤਸ਼ਾਹ ਜੀ ਨੇ ਉਸ ਸ਼ਬਦ ਨੂੰ ਇਸ ਗੁਰਬਾਣੀ ਦੇ ਵਿੱਚ ਲਾਮ ਸ਼ਬਦ ਕਰਕੇ ਵਰਤ ਲਿਆ। ਪਾਤਸ਼ਾਹ ਕਹਿੰਦੇ ਜਦੋਂ ਧੀ ਦੀਆਂ ਲਾਵਾਂ ਹੋ ਗਈਆਂ, ਧੀ ਨੇ ਸਾਡੇ ਤੋਂ ਜੁਦਾ ਹੋ ਕੇ, ਤੇ ਇਸ ਕਿਸੇ ਕਵੀ ਨੇ ਕਹਿਣਾ ਕੀਤਾ, ਛੱਡ ਜਾਣਾ ਏ ਧੀਏ ਗੂੜ੍ਹੇ ਪਰਿਵਾਰਾਂ ਨੂੰ, ਛੱਡ ਜਾਣਾ ਏ ਧੀਏ ਗੂੜ੍ਹੇ ਪਰਿਵਾਰਾਂ ਨੂੰ, ਇਹ ਪਰਿਵਾਰ ਵਿੱਚੋਂ ਵਿਛੜ ਜਾਣਾ ਕੱਲੀ। ਕਹਿੰਦੇ ਭਾਵ ਕਿ ਤੁਸੀਂ ਇਸ ਪਰਿਵਾਰ ਦੇ ਵਿੱਚੋਂ ਧੀਏ ਅੱਜ ਤੋਂ ਬਾਅਦ ਜੇ ਜਾਣਾ ਤੇ ਕੱਲੀ ਨੇ ਤੁਰ ਕੇ ਜਾਣਾ ਅੱਗੇ। ਅੱਜ ਤੋਂ ਬਾਅਦ ਤੇਰਾ ਤੇ ਸਾਡਾ ਜਿਹੜਾ ਰਿਸ਼ਤਾ ਹੈ ਨਾ ਉਹ ਬਣਿਆ ਰਹੇਗਾ, ਪਰ ਕਹਿੰਦੇ ਅੱਜ ਤੋਂ ਬਾਅਦ ਜੇ ਕੋਈ ਅਸਲ ਤੇਰਾ ਰਿਸ਼ਤਾ ਹੋਵੇਗਾ ਉਹ ਤੇਰੇ ਸਹੁਰਿਆਂ ਦਾ ਰਿਸ਼ਤਾ ਹੈ। ਇਸੇ ਗੱਲ ਨੂੰ ਜਦੋਂ ਗੁਰ ਇਤਿਹਾਸ ਦੇ ਵਿੱਚੋਂ ਵੇਖਦੇ ਹਾਂ ਸੰਗਤ ਜੀ, ਮੀਰੀ ਪੀਰੀ ਦੇ ਮਾਲਕ ਛੇਵੇਂ ਨਾਨਕ, ਮੀਰੀ ਪੀਰੀ ਦੇ ਬਾਬਾ ਬੰਦੀ ਛੋੜ ਦਾਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਆਪਣੀ ਧੀ ਬੀਬੀ ਬੀਰੋ ਜੀ ਦਾ ਵਿਆਹ ਕਰਦੇ ਨੇ ਨਾ, ਤੇ ਮਾਂ ਤੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਉਹਨਾਂ ਦੇ ਮਹਿਲ, ਉਹਨਾਂ ਦੇ ਘਰਵਾਲੀ ਬੀਬੀ ਦਮੋਦਰੀ ਜੀ, ਜਿਹਨੂੰ ਆਪਾਂ ਸਤਿਕਾਰ ਦੇ ਨਾਲ ਕਹਿੰਦੇ ਹਾਂ ਮਾਤਾ ਦਮੋਦਰੀ ਜੀ, ਤੇ ਸੱਚੇ ਪਾਤਸ਼ਾਹ ਜੀ ਦੇ ਤਿੰਨ ਮਹਿਲ ਹੋਏ ਨੇ, ਮਾਤਾ ਦਮੋਦਰੀ ਜੀ, ਮਾਤਾ ਨਾਨਕੀ ਜੀ, ਮਾਤਾ ਮਰਵਾਹੀ ਜੀ, ਇਹ ਤਿੰਨ ਮਹਿਲ ਹੋਏ ਨੇ। ਜਿਹੜੀ ਬੀਬੀ ਬੀਰੋ ਜੀ ਹੈ, ਉਹ ਮਾਤਾ ਦਮੋਦਰੀ ਜੀ ਦੀ ਪੁੱਤਰੀ ਹੈ। ਹੁਣ ਜਿਸ ਦਿਨ ਮਾਤਾ ਦਮੋਦਰੀ ਜੀ ਆਪਣੀ ਧੀ ਦਾ ਡੋਲਾ ਤੋਰਨ ਵਾਸਤੇ ਖਲੋਤੇ ਨੇ, ਜਿਸ ਦਿਨ ਆਪਣੀ ਧੀ ਦਾ ਆਨੰਦ ਕਾਰਜ ਕਰ ਰਹੇ ਨੇ, ਉਸ ਦਿਨ ਫਿਰ ਆਪਣੀ ਧੀ ਨੂੰ ਕੁਝ ਸਿੱਖਿਆ ਪਏ ਦਿੰਦੇ ਨੇ, ਜਿਹੜੀਆਂ ਹਰ ਇੱਕ ਮਾਂ ਪਿਓ ਨੂੰ ਦੇਣੀ ਚਾਹੀਦੀ ਹੈ। ਹੁਣ ਸੰਗਤ ਜੀ, ਜੇ ਕਦੇ ਉਹ ਸਿੱਖਿਆਵਾਂ ਅਸੀਂ ਆਪਣੀਆਂ ਧੀਆਂ ਨੂੰ ਦੇਣ ਲੱਗ ਜਾਈਏ ਤੇ ਤਲਾਕ ਦੀਆਂ ਗੱਲਾਂ ਨਹੀਂ ਹੁੰਦੀਆਂ। ਜੇ ਆਪਣੀਆਂ ਧੀਆਂ ਨੂੰ ਨਾ ਉੱਦਾਂ ਦੇ ਬੋਲ, ਉੱਦਾਂ ਦੇ ਕੜਵੇ ਬੋਲ ਕਹਿ ਕੇ ਇੱਕ ਵਾਰੀ ਸਮਝਾ ਦਈਏ, ਪੁੱਤਰੀ ਇੱਦਾਂ ਕਰਨਾ, ਆਹ ਕੁਝ ਕਰਨਾ, ਤੇ ਕਹਿੰਦੇ ਸਾਡੀਆਂ ਧੀਆਂ ਦੇ ਘਰ ਸੌਖੇ ਵਸ ਜਾਇਆ ਕਰਦੇ ਨੇ। ਅੱਜ ਕੱਲ੍ਹ ਕਾਰਨ ਕੀ ਬਣਦਾ? ਜਿਹੜੀਆਂ ਆਹ ਸਿੱਖਿਆਵਾਂ ਨਹੀਂ ਦਿੰਦੇ। ਕੀ ਸਿੱਖਿਆਵਾਂ ਨੇ? ਪਹਿਲੀ ਗੱਲ ਸੀ ਕਰਮਾਂ ਦਾ ਸੁਧਾਰ ਕਰਨਾ, ਹਰ ਪਹਿਲੜੀ ਲਾਮ ਪ੍ਰਵਿਰਤੀ। ਇੱਧਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮਾਤਾ ਦਮੋਦਰੀ ਜੀ ਆਪਣੀ ਧੀ ਨੂੰ ਸਿੱਖਿਆ ਦਿੰਦੇ ਨੇ, ਧੀਏ ਆਪਣੇ ਅੱਜ ਤੋਂ ਬਾਅਦ ਜਿਹੜੀ ਤੇਰੀ ਕੁੱਲ ਹੈ, ਉਹ ਤੇਰੀ ਕੁੱਲ ਸਹੁਰਿਆਂ ਦੀ ਕੁੱਲ ਹੈ। ਇੱਥੇ ਤੂੰ ਰਹੀਂ, ਤੇਰਾ ਘਰ ਪਰਿਵਾਰ ਸੀ, ਤੇਰਾ ਆਹ ਪਰਿਵਾਰ ਵੀ ਸੀ, ਤੇਰਾ ਪੇਕਾ ਵੀ ਸੀ, ਪਰ ਤੇਰੀ ਜਿਹੜੀ ਕੁੱਲ ਹੈ ਤੇਰੀ, ਉਹ ਤੇਰੀ ਸਹੁਰੇ ਪਰਿਵਾਰ ਦੀ ਕੁੱਲ ਹੈ। ਤੇ ਕਹਿਣਾ ਕੀਤਾ ਪਹਿਲੀ ਸਿੱਖਿਆ ਦੇ ਵਿੱਚ ਕਿ ਧੀਏ, ਜਿਹੜੀ ਸਹੁਰੇ ਪਰਿਵਾਰ ਦੀ ਆਪਣੇ ਕੁੱਲ ਦੀ ਕੋਈ ਵੀ ਗੱਲ ਹੈ, ਕੋਈ ਵੀ ਬਾਤ ਹੈ, ਕੋਈ ਵੀ ਵਿਚਾਰ ਹੈ ਪੁੱਤਰੀ, ਕਿਸੇ ਦੂਜੇ ਥਾਂ ਤੇ ਜਾ ਕੇ ਨਹੀਂ ਕਰਨੀ। ਇਹ ਮੈਂ ਨਹੀਂ ਕਹਿ ਰਿਹਾ, ਦੇਖੋ ਇਤਿਹਾਸ ਵਿੱਚ ਪੜ੍ਹ ਲਿਓ ਕਦੇ, ਕਈ ਵਾਰ ਮਨ 'ਚ ਆਉਂਦੀ ਹੈ ਨਾ ਕਿ ਆਪਦੇ ਕੋਲੋਂ ਵੀ ਗੱਲ ਕਹਿ ਸਕਦੇ ਹਾਂ। ਨਹੀਂ ਸੰਗਤ ਜੀ, ਜੋ ਇਤਿਹਾਸ ਦੇ ਬੋਲ ਨੇ ਉਹ ਇਤਿਹਾਸਕ ਬੋਲਾਂ ਨੂੰ ਆਪਣੇ ਸਾਹਮਣੇ ਰੱਖ ਲਿਆ ਮੈਂ। ਕਹਿਣਾ ਕੀਤਾ, ਧੀਏ ਅੱਜ ਤੋਂ ਬਾਅਦ ਤੇਰੀ ਕੁੱਲ ਤੇਰੇ ਸਹੁਰਿਆਂ ਦੀ ਕੁੱਲ ਹੋਵੇਗੀ, ਅੱਜ ਤੋਂ ਬਾਅਦ ਤੇਰਾ ਪਰਿਵਾਰ, ਤੇਰੀ ਕੁੱਲ ਉੱਥੇ ਵਧੇਗੀ, ਫੁੱਲੇਗੀ, ਸਭ ਕੁਛ ਉੱਥੇ ਤੇਰਾ ਹੋਵੇਗਾ। ਕਹਿਣਾ ਕੀਤਾ। ਉਸ ਸਮੇਂ ਫਿਰ ਕਹਿਣਾ ਕਰਦੇ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮਾਤਾ ਦਮੋਦਰੀ ਜੀ, ਧੀਏ ਇੱਦਾਂ ਕਰੀਂ ਕਿ ਅੱਜ ਤੋਂ ਬਾਅਦ ਤੇਰੀ ਕੁੱਲ ਉਹ ਤੇਰੇ ਸਹੁਰਾ ਪਰਿਵਾਰ ਹੋਵੇਗਾ ਤੇ ਆਪਣੇ ਸਹੁਰੇ ਪਰਿਵਾਰ ਦੀ ਕੋਈ ਵੀ ਗੱਲਬਾਤ ਪੇਕੇ ਘਰ ਆ ਕੇ ਨਹੀਂ ਦੱਸਣੀ ਤੇ ਪੇਕੇ ਘਰ ਦੀ ਕੋਈ ਵੀ ਗੱਲ ਸਹੁਰੇ ਜਾ ਕੇ ਨਹੀਂ ਦੱਸਣੀ। ਇੱਥੋਂ ਦੀ ਗੱਲ ਇੱਥੇ ਰਹਿ ਜਾਏ, ਉੱਥੋਂ ਦੀ ਗੱਲ ਉੱਥੇ ਰਹਿ ਜਾਏ। ਕਾਰਨ ਕੀ ਹੈ? ਜਦੋਂ ਆਪਾਂ ਥੋੜੀ ਛੋਟੀ ਛੋਟੀ ਗੱਲ, ਅੱਜ ਧੀਆਂ ਦਾ ਕੰਮ ਕੀ ਹੋ ਗਿਆ, ਛੋਟੀ ਜਿਹੀ ਗੱਲ ਹੋਈ, ਚੱਕ ਕੇ ਮਾਤਾ ਪਿਤਾ ਨੂੰ ਫੋਨ ਕਰ ਦਿੱਤਾ। ਕੋਈ ਮਾੜਾ ਮੋਟਾ ਲੜਾਈ ਚੱਪੇ ਦਾ ਗੱਲ ਹੋਇਆ ਤੇ ਮਾਤਾ ਪਿਤਾ ਨੂੰ ਫੋਨ ਕਰ ਦਿੱਤਾ। ਇਹ ਛੋਟੀਆਂ ਗੱਲਾਂ ਵੱਧਦੀਆਂ ਵੱਧਦੀਆਂ ਕਹਿੰਦੇ ਇੱਥੇ ਤੱਕ ਵੱਧ ਜਾਂਦੀਆਂ ਨੇ ਕਿ ਉਹ ਫਿਰ ਮਾੜੇ ਕਾਰਨ ਬਣ ਜਾਂਦੇ ਨੇ। ਪਹਿਲੀ ਸਿੱਖਿਆ ਧੀ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਕਿ ਧੀਏ, ਆਪਣੀ ਜਿਹੜੀ ਤੂੰ ਸਿੱਖਿਆ ਦੇਣੀ ਹੈ ਨਾ, ਪਹਿਲੀ ਜਿਹੜੀ ਸਿੱਖਿਆ ਦਿੱਤੀ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮਾਤਾ ਦਮੋਦਰੀ ਜੀ ਨੇ, ਧੀਏ ਅੱਜ ਤੋਂ ਬਾਅਦ ਤੇਰਾ ਸਹੁਰਾ ਪਰਿਵਾਰ ਹੀ ਤੇਰਾ ਸਭ ਤੋਂ ਪਹਿਲਾ ਪਰਿਵਾਰ ਹੋਵੇਗਾ। ਉੱਥੇ ਤੇਰੇ ਕੁੱਲ ਨੇ ਵਧਣਾ, ਉੱਥੇ ਉਸ ਕੁੱਲ ਨੂੰ ਕਹਿੰਦੇ ਤੂੰ ਵਧਾਉਣਾ। ਅੱਜ ਤੋਂ ਬਾਅਦ ਜਿਹੜਾ ਸਾਡੇ ਨਾਲ ਪਿਆਰ ਜ਼ਰੂਰ ਹੋਵੇ, ਪਰ ਸਾਡੀ ਹਾਂ ਦੇ ਵਿੱਚ ਹਾਂ ਨਾ ਹੋਵੇ ਤੇਰੀ। ਤੇਰੀ ਹਾਂ ਪਹਿਲੋਂ ਤੇਰੇ ਘਰ ਵਾਲੇ ਦੇ ਨਾਲ ਮਿਲ ਜੁਲ ਹੋਵੇ ਪਹਿਲਾਂ। ਇਹੀ ਗੱਲ ਸਤਿਗੁਰ ਮਹਾਰਾਜ ਦੂਜੜੀ ਲਾਮ ਦੇ ਵਿੱਚ ਕਹਿੰਦੇ ਨੇ। ਪਾਤਸ਼ਾਹ ਕਹਿੰਦੇ, ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਸਤਿਗੁਰ ਮਹਾਰਾਜ ਦੂਸਰੀ ਲਾਮ ਦੇ ਵਿੱਚ ਕਹਿੰਦੇ ਨੇ, ਜਦੋਂ ਆਨੰਦ ਕਾਰਜ ਹੋ ਗਏ, ਕਰਮ ਦ੍ਰਿੜਾਇਆ ਗਿਆ, ਕਰਮ ਸੁਧਾਰ ਹੋ ਗਿਆ, ਤੇ ਫਿਰ ਕਹਿੰਦੇ ਤੇਰਾ ਮੇਲ ਹੋ ਗਿਆ ਆਪਣੇ ਪਤੀ ਪਰਮੇਸ਼ਵਰ ਦੇ ਨਾਲ। ਇਹੀ ਗੱਲ ਨੂੰ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚੋਂ ਵੇਖਦੇ ਹਾਂ ਤੇ ਸਤਿਗੁਰਾਂ ਦੇ ਪਾਵਨ ਬਾਣੀ ਦੇ ਵਿੱਚ ਕਦੇ ਸਤਿਗੁਰ ਮਹਾਰਾਜ ਕਹਿੰਦੇ ਨੇ, ਭਗਤ ਜਨੈ ਸਿਉ ਮਾਂ ਪਿਓ ਬੇਟਾ। ਭਾਈ ਗੁਰਦਾਸ ਸਾਹਿਬ ਕਦੇ ਮਾਂ ਪਿਓ ਦੀ ਤਰ੍ਹਾਂ ਦੇਖਦੇ ਨੇ, ਕਦੇ ਗੁਰੂ ਅਮਰਦਾਸ ਮਹਾਰਾਜ ਨੇ ਕਿਰਪਾ ਕਰਕੇ ਸਮਝਾਈ, ਇੱਕ ਇਸ ਜਗ ਮੈਂ ਪੁਰਖ ਏਕ ਹੈ ਹੋਰ ਸਗਲੀ ਨਾਰ ਸਬਾਈ। ਤੀਜੇ ਤਰ੍ਹਾਂ ਤੇ ਕਹਿੰਦੇ ਕਹਿਣਾ ਕੀਤਾ ਤੇਰੀ ਕੁੱਲ ਵੀ ਉਹ, ਤੇਰਾ ਪਰਿਵਾਰ ਵੀ ਉਹ। ਦੂਜੀ ਸਿੱਖਿਆ ਦਿੱਤੀ, ਧੀਏ ਤੂੰ ਕਦੇ ਮਾੜੀ ਸੰਗਤ ਨਹੀਂ ਕਰਨੀ। ਹੁਣ ਅੱਜ ਕੱਲ੍ਹ ਜਿਹੜਾ ਸੰਗਤ ਦਾ ਸਮਾਂ ਚੱਲਦਾ ਨਾ ਸੰਗਤ ਜੀ, ਸੰਗਤ ਕਈ ਤਰ੍ਹਾਂ ਦੀ ਹੁੰਦੀ ਹੈ, ਪਰ ਅਸੀਂ ਵੇਖਣਾ ਕਿ ਸਾਡੇ ਮਨ ਦੇ ਉੱਤੇ ਕਿਹੜੀ ਸੰਗਤ ਦਾ ਅਸਰ ਜ਼ਿਆਦਾ ਹੁੰਦਾ। ਹੁਣ ਸਾਡੇ 'ਤੇ ਕਾਹਦਾ ਅਸਰ ਜ਼ਿਆਦਾ ਹੁੰਦਾ? ਉਹ ਮਾੜੀ ਸੰਗਤ ਹੈ। ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮਾਤਾ ਦਮੋਦਰੀ ਜੀ ਕਹਿੰਦੇ, ਧੀਏ ਸੰਗਤ ਉਹ ਕਰੀਂ ਜਿਹਦੇ ਵਿੱਚੋਂ ਤੈਨੂੰ ਕੁਝ ਮਿਲ ਸਕਦਾ ਹੋਵੇ ਚੰਗਾ। ਤੇ ਜਦੋਂ ਅਸੀਂ ਮਾੜੀ ਵਿਚਾਰ ਰੱਖਾਂਗੇ, ਮਾੜੀ ਸੰਗਤ ਕਰਾਂਗੇ, ਉਹਦੇ ਨਾਲ ਸਾਡਾ ਕਦੇ ਵੀ ਪਾਰ ਉਤਾਰਾ ਨਹੀਂ ਹੋ ਸਕਦਾ। ਇਹ ਦਮੋਦਰੀ ਜੀ, ਮਾਤਾ ਦਮੋਦਰੀ ਜੀ ਸਿੱਖਿਆ ਦੇ ਰਹੇ ਨੇ।
ਤੇ ਫਿਰ ਇੱਧਰ ਤੀਜੇ ਨੰਬਰ ਤੇ ਸਤਿਗੁਰ ਮਹਾਰਾਜ ਕਹਿੰਦੇ, ਹਰ ਤੀਜੜੀ ਲਾਮ ਮਨ ਚਾਉ ਭਇਆ ਵੈਰਾਗੀਆ ਬਲਰਾਮ ਜੀਓ। ਜਦੋਂ ਕਹਿੰਦੇ ਗੁਰੂ ਮਿਲ ਗਿਆ, ਜਦੋਂ ਪਤੀ ਪਰਮੇਸ਼ਰ ਦਾ ਮਿਲਾਪ ਹੋ ਗਿਆ, ਮਨ ਦੇ ਵਿੱਚ ਚਾਉ ਵੱਧ ਗਿਆ, ਘਨੇਰਾ ਹੋ ਗਿਆ। ਮਨ ਦੇ ਵਿੱਚ ਚਾਉ ਘਨੇਰਾ ਹੋ ਗਿਆ, ਵਧਣ ਫੁੱਲਣ ਹੋ ਗਿਆ ਮਨ ਦੇ ਵਿੱਚ। ਉਧਰ ਕਹਿੰਦੇ ਦੂਸਰੀ ਸਿੱਖਿਆ ਦਿੱਤੀ ਕਿ ਸੰਗਤ ਉਹ ਕਰੀਂ, ਕਿਉਂਕਿ ਆਪਾਂ ਕਹਿੰਦੇ ਨਾ ਸੰਗਤ, ਸੰਗਤ ਤਿੰਨ ਪ੍ਰਕਾਰ ਦੀ ਹੋਇਆ ਕਰਦੀ ਹੈ। ਪਹਿਲੀ ਨਾਰਮਲ, ਕਹਿਣ ਦਾ ਭਾਵ ਕਹਿੰਦੇ ਆਮ ਸੰਗਤ ਕਹਿ ਸਕਦੇ ਹਾਂ, ਜਿਹੜੀ ਜਿੱਥੇ ਬਹਿ ਕੇ ਕੋਈ ਤਾਸ਼ ਵੀ ਖੇਡੀ ਜਾ ਰਿਹਾ ਹੈ, ਜਿੱਥੇ ਬਹਿ ਕੇ ਕੋਈ ਕਹਿੰਦੇ ਚੁਗਲੀ ਆਦਿ ਕੋਈ ਨਿੰਦਿਆ ਵੀ ਕਰੀ ਜਾ ਰਿਹਾ ਹੈ, ਉਹ ਆਮ ਸੰਗਤ ਕਹਿ ਸਕਦੇ ਹਾਂ। ਦੂਜੀ ਕੁਸੰਗਤ, ਜਿਹਦੇ ਵਿੱਚ ਜਾਣ ਕਰਕੇ ਸਾਡਾ ਜੀਵਨ ਗਰਕ ਜਾਂਦਾ, ਖਤਮ ਹੋ ਜਾਂਦਾ ਹੈ। ਤੇ ਫਿਰ ਤੀਜੀ ਸੰਗਤ ਹੈ, ਤੇ ਫਿਰ ਤੀਜੀ ਸੰਗਤ ਹੈ, ਪਾਤਸ਼ਾਹ ਜੀ ਕਹਿੰਦੇ ਭਾਈ ਉਹ ਹੈ ਸਤ ਸੰਗਤ। ਤੇ ਮਾਤਾ ਦਮੋਦਰੀ ਜੀ ਨੇ ਕਹਿਣਾ ਕੀਤਾ, ਪੁੱਤਰੀ ਕਿ ਸਤ ਸੰਗਤ ਕਰਿਆ ਕਰ। ਫਿਰ ਤੀਜੀ ਵਿਚਾਰ ਦਿੱਤੀ ਕਿ ਪੁੱਤਰੀ ਸਭ ਤੋਂ ਪਹਿਲੋਂ ਉੱਠਣਾ। ਇਹ ਮਾਤਾ ਦਮੋਦਰੀ ਜੀ ਆਪਣੀ ਧੀ ਨੂੰ ਕਹਿ ਰਹੇ ਨੇ, ਬੀਬੀ ਵੀਰੋ ਜੀ ਨੂੰ, ਕਿ ਸਭ ਤੋਂ ਪਹਿਲੋਂ ਉੱਠਣਾ, ਇਹ ਨਾ ਹੋਵੇ ਕਿ ਪਰਿਵਾਰ ਸਾਰਾ ਉੱਠਿਆ ਫਿਰਦਾ ਹੋਵੇ ਤੇ ਕਹਿੰਦੇ ਧੀਏ ਤੂੰ ਸੁੱਤੀ ਪਈ ਹੋਵੇਂ, ਇਹ ਗੱਲ ਨਾ ਹੋਵੇ, ਇਹ ਗੱਲ ਨਾ ਹੋਵੇ। ਕਿਉਂਕਿ ਪਰਿਵਾਰ ਵਿੱਚ ਸਭ ਤੋਂ ਪਹਿਲੋਂ ਉੱਠਣਾ, ਆਪਾਂ ਕਹਿੰਦੇ ਹਾਂ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਅੰਮ੍ਰਿਤ ਵੇਲੇ ਦੀ ਸਾਂਭ ਕਰਨੀ ਤੇ ਸਭ ਤੋਂ ਪਹਿਲਾਂ ਉੱਠਣਾ ਭਾਈ। ਤੇ ਚੌਥੀ ਸਿੱਖਿਆ ਜਿਹੜੀ ਲਾਸਟ ਵਾਲੀ ਸਿੱਖਿਆ ਦੇ ਰਹੇ ਨੇ ਕਿ ਧੀਏ ਉੱਠ ਕੇ ਇਹ ਨਾ ਹੋਵੇ ਕਿ ਇੱਕ ਵਾਰੀ ਉੱਠ ਖੜ੍ਹੀ ਤੇ ਮੁੜ ਕੇ ਫੇਰ ਸੌਂ ਜਾਵੇਂ, ਇਹ ਨਾ ਕੰਮ ਹੋਵੇ। ਧੀਏ ਇਹ ਸਿੱਖਿਆ ਲੈ ਕਿ ਪਹਿਲੀ ਸਿੱਖਿਆ ਕਿ ਸਭ ਤੋਂ ਪਹਿਲੋਂ ਤੇਰੀ ਕੁੱਲ, ਉਹ ਤੇਰੀ ਸਹੁਰਿਆਂ ਦੀ ਕੁੱਲ, ਦੂਜੀ ਤੇਰੀ ਸਿੱਖਿਆ ਹੈ ਤੇਰੀ ਸਤ ਸੰਗਤ ਚੰਗੀ ਹੋਵੇ, ਤੀਜੀ ਤੇਰੀ ਸਿੱਖਿਆ ਤੂੰ ਅੰਮ੍ਰਿਤ ਵੇਲੇ ਉੱਠਣਾ, ਤੇ ਚੌਥੀ ਸਿੱਖਿਆ ਹੈ ਇਸ਼ਨਾਨ ਕਰਕੇ ਬਾਣੀ ਪੜ੍ਹ ਕੇ ਉਸ ਰੱਬ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹਦੇ ਨਾਲ ਜੁੜਨਾ, ਜਿਹਨੂੰ ਸਤਿਗੁਰ ਦੀ ਬਾਣੀ ਕਹਿੰਦੀ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਇਸੇ ਗੱਲ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਮੇਰੇ ਪ੍ਰਾਨਨ ਸੇ ਪਿਆਰੀ ਪੁੱਤਰੀ, ਇਨ ਬਾਤੋਂ ਕੋ ਆਪਣੇ ਮਨ ਮੇਂ ਧਾਰਨ ਕਰਨਾ। ਅਖੀਰ ਦੇ ਵਿੱਚ ਸ਼ਬਦ ਕਹਿਣਾ ਕਿ ਇਹ ਗੱਲਾਂ ਤੇਰੇ ਮਨ ਦੇ ਵਿੱਚ ਧਾਰਨ ਕਰ ਲਈਂ ਪੁੱਤਰੀ, ਤੇ ਤੇਰਾ ਜੀਵਨ ਕਹਿੰਦੇ ਸਾਰੇ ਸੰਸਾਰ ਤੋਂ ਸੌਖਾ ਲੰਘੇਗਾ। ਤੇ ਜਿਨ੍ਹਾਂ ਨੇ ਆਪਣੀ ਧੀ ਨੂੰ ਇੱਦਾਂ ਦੀ ਸਿੱਖਿਆ ਦਿੱਤੀਆਂ ਨੇ ਨਾ ਸੰਗਤ ਜੀ, ਤੇ ਫਿਰ ਉਹਨਾਂ ਦੀਆਂ ਧੀਆਂ ਆਪਣੇ ਘਰੇ ਜਾ ਕੇ ਰਾਜ ਕਰਦੀਆਂ ਨੇ।
ਜਿਨ੍ਹਾਂ ਦੇ ਧੀਆਂ ਨੂੰ ਇਹ ਸਿੱਖਿਆ ਮਿਲ ਜਾਵੇ ਕਿ ਕਿਸੇ ਦੀ ਵਾਧੂ ਗੱਲ ਨਹੀਂ ਸੁਣਨੀ, ਕਿਸੇ ਦੇ ਮਾੜੀ ਸੰਗਤ ਨਹੀਂ ਕਰਨੀ। ਧੀਏ, ਇਸ ਤਰ੍ਹਾਂ ਕਰਕੇ ਆਪਣੇ ਮਾਲਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣਾ ਇਸ਼ਟ ਮੰਨ ਕੇ ਤੇ ਗੁਰੂ ਦੀ ਪਰਿਕਰਮਾ, ਮਨ ਨੂੰ ਕਹਿੰਦੇ ਜਿੱਥੇ ਮਰਜ਼ੀ ਹੋਵੇ ਬੈਠੀ, ਪਰ ਮਨ ਰੂਪ ਸਰੀਰ ਦੇ ਨਾਲ ਹਰ ਸਮੇਂ ਗੁਰੂ ਦੀ ਪਰਿਕਰਮਾ ਕਰਨੀ, ਗੁਰੂ ਦੇ ਚਰਨਾਂ ਦੇ ਨਾਲ ਜੁੜਨਾ, ਇਹ ਸਾਨੂੰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੀ ਧੀ ਨੂੰ ਸਿੱਖਿਆ ਦਿੱਤੀ। ਤੇ ਸੰਗਤ ਜੀ, ਆਪਾਂ ਵੀ ਆਪਣੀ ਧੀ ਨੂੰ ਇਹੀ ਸਿੱਖਿਆ ਦਈਏ ਤਾਂ ਜੋ ਸਾਡੀ ਧੀ ਦਾ ਜਿਹੜਾ ਘਰ ਪਰਿਵਾਰ ਹੈ ਬੜਾ ਖੁਸ਼ਹਾਲ, ਬੜਾ ਸੌਖਾ, ਬੜਾ ਸੋਹਣਾ, ਬੜਾ ਪਿਆਰੇ ਢੰਗ ਦੇ ਨਾਲ ਉਹਦਾ ਜੀਵਨ ਬਸਰ ਹੋ ਜਾਵੇ। ਇਸ ਤਰ੍ਹਾਂ ਕਰਕੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੀ ਧੀ ਨੂੰ ਜਿਹੜੀ ਸਿੱਖਿਆ ਹੈ ਉਹ ਦੇਣਾ ਕੀਤੀ ਹੈ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ ਜੀ, ਇਸ ਪਰਿਵਾਰ ਨੂੰ ਇਸੇ ਤਰ੍ਹਾਂ ਆਪਣੇ ਦਰ ਘਰ ਦੇ ਨਾਲ ਜੋੜ ਕੇ ਰੱਖਣ, ਖੁਸ਼ੀਆਂ ਦੇ ਦਿਹਾੜੇ ਬਖਸ਼ ਕਰਨ। ਸਤਿਗੁਰ ਮਹਾਰਾਜ ਕਾਰਜ ਦੇ ਵਿੱਚ ਆਪ ਵਰਤ ਕਰ, ਕਾਰਜ ਨਿਰਵਿਘਨਤਾ ਸਹਿਤ ਸੰਪੂਰਨ ਕਰਨ ਜੀ। ਭੁੱਲ ਚੁੱਕ ਦੀ ਖਿਮਾ। ਬੁਲਾਓ ਫਤਿਹ, ਗਜਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।